ਅੱਜ ਸਰਹੱਦੀ ਇਲਾਕਾ ਡੇਰਾ ਬਾਬਾ ਨਾਨਕ ਦੇ ਕਸਬਾ ਕਲਾਨੌਰ ਵਿੱਚ ਪਹੁੰਚੇ ਆ, ਜਿੱਥੇ ਅੱਜ ਰਾਤ ਸੱਤ ਅੱਠ ਦੁਕਾਨਾਂ ਤਾਲੇ ਤੋੜ ਕੇ ਜਿਹੜੀ ਲੁੱਟ ਕੀਤੀ ਗਈ ਆ। ਸਭ ਤੋਂ ਪਹਿਲਾਂ ਮੈਂ ਤਾਂ ਦੁਕਾਨ ਆਪਣੇ ਕੈਮਰੇ ਦੇ ਖੱਬੇ ਦੁਕਾਨ ਦਿਖਾਈ ਜਾਵੇ, ਗੋਪੀ ਖਾਲ ਫੀਡ ਸਟੋਰ ਜਿਹੜਾ, ਉਹ ਦੁਕਾਨ ਰਾਤ ਕੋ ਦੋ ਢਾਈ ਵਜੇ ਦੇ ਕਿੰਨੇ ਕਰੀਬ ਇਹ ਜਿਹੜੀ ਇਹ ਟੁੱਟੀ ਆ। ਉਹਨਾਂ ਨੇ ਕੋਈ ਭਾਈ ਕਿਹੜਾ ਸਮਾਨ ਹੁੰਦਾ ਜਿਹੜਾ ਕਿ ਉਹਨਾਂ ਨੇ ਸ਼ਟਰ ਤੋੜ ਕੇ ਤੇ ਜਿਹੜੇ ਗੱਲੇ ਦੇ ਵਿੱਚ ਜਿਹੜੇ ਸੀ ਉਹਨਾਂ ਨਾਲ ਪੈਸੇ ਕੱਢ ਲਏ ਆ। ਮੈਂ ਸੱਜੇ ਜਿਹੜੀ ਦੁਕਾਨ ਆ, ਸਨਰਾਈਜ਼ ਬੇਕਰੀ ਸਵੀਟਸ ਆ, ਇਹਨਾਂ ਦਾ ਵੀ ਇਸੇ ਤਰ੍ਹਾਂ ਹੋਇਆ ਵਾ। ਮੈਂ ਤਾਂ ਆਪਾਂ ਤੁਹਾਨੂੰ ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਇਹ ਜਿਹੜਾ ਰਾਤ ਵਾਕਿਆ ਹੋਇਆ, ਇਹਨੂੰ ਕਿਸ ਤਰ੍ਹਾਂ ਪਤਾ ਲੱਗਿਆ ਤੇ ਕਿੰਨਾ ਇਹਨਾਂ ਨੁਕਸਾਨ ਕੀਤਾ ਗਾ। ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਦੇਵ ਸਿੰਘ ਆ, ਮੈਂ ਗੋਪੀ ਖਲ ਫੀਡ ਸਟੋਰ ਤੋਂ ਬੋਲਦਾ। ਮੈਨੂੰ ਕੋਈ ਚਾਰ ਵਜੇ ਇਸ ਗੱਲ ਦਾ ਪਤਾ ਲੱਗਾ ਵਾ ਤੇ ਕੈਮਰੇ 'ਚ ਜਿਹੜਾ ਚੈੱਕ ਕੀਤਾ, ਢਾਈ ਕੁ ਵਜੇ ਦਾ ਟਾਈਮ ਆਇਆ ਜਦੋਂ ਦੁਕਾਨਾਂ ਟੁੱਟੀਆਂ ਨੇ ਔਰ ਗੱਲੇ ਵਿੱਚ ਜਿੰਨੇ ਵੀ ਮਤਲਬ ਪੈਸੇ ਪਏ ਸੀ ਸਾਰੇ ਲੈ ਗਏ ਨੇ। ਇੱਕ ਚੋਰੀ ਨਹੀਂ ਹੋਈ, ਗਿਆਰਾਂ ਚੋਰੀਆਂ ਹੋਈਆਂ ਨੇ ਰਾਤ 'ਚ, ਚਾਹੇ ਤਿੰਨ ਕੋਟਲੇ ਹੋ ਗਈਆਂ, ਚੌਦਾਂ ਹੋ ਗਈਆਂ ਜੀ, ਚੌਦਾਂ ਚੋਰੀਆਂ ਹੋਈਆਂ ਨੇ। ਇਹ ਬਿਲਕੁਲ ਕੋਈ ਪ੍ਰਸ਼ਾਸਨ ਕੋਈ ਵੀ ਨਹੀਂ ਗੱਲ ਕਰ ਰਿਹਾ, ਕੋਈ ਕੋਈ ਗਸ਼ਤ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੋ ਰਹੀ। ਸਾਰਾ ਹੀ ਛੋਟ ਤਰ੍ਹਾਂ ਪੁਲਿਸ ਦੇ ਥਾਣੇ ਵਿੱਚ ਸਿਰਫ ਤਿੰਨ ਬੰਦੇ ਹੀ ਜਦੋਂ ਗਏ ਆ, ਕੋਈ ਵੀ ਸਾਡੀ ਸੁਣਵਾਈ ਨਹੀਂ। ਪੁਲਿਸ ਵਾਲੇ ਆਂਦੇ ਵੀ ਆਪਣੇ ਚੌਕੀਦਾਰ ਆਪ ਰੱਖੋ, ਤੇ ਜੇ ਅਸੀਂ ਆਪਣੇ ਚੌਕੀਦਾਰ ਰੱਖਣੇ ਆ ਤੇ ਇਹ ਤਨਖਾਹਾਂ ਕਾਹਦੀਆਂ ਲੈਂਦੇ ਪਏ ਨੇ? ਆਖਰ ਤੇ ਇਹਨਾਂ ਵਾਸਤੇ ਇਹਨੇ ਇਹਨਾਂ ਨੂੰ ਸਾਡੇ ਵਾਸਤੇ ਹੀ ਰੱਖਿਆ ਦਾ ਵਾ, ਤੇ ਜੇ ਇਹਨਾਂ ਸਾਡਾ ਹੀ ਇਹਨਾਂ ਨੇ ਕਹਿਣਾ ਵੀ ਤੁਸੀਂ ਆਪਣੇ ਰੱਖ ਲਓ, ਤੇ ਫਿਰ ਇਹਨਾਂ ਨੂੰ ਕਰਨ ਨੂੰ ਰੱਖਿਆ।
ਇਹ ਕਿੰਨਾ ਨੁਕਸਾਨ ਕਰਦੇ ਹੋ?
ਮੇਰਾ ਨੁਕਸਾਨ ਕੋਈ ਪਚਵੰਜਾ ਕੁ ਸੌ ਰੁਪਈਆ ਗੱਲੇ ਦੇ ਵਿੱਚ ਹੀ ਜਿਹੜਾ ਹੋਇਆ ਵਾ, ਬਾਕੀ ਬੋਰੀਆਂ 'ਚ ਮਾਲ ਹੀ ਉਹ ਨਹੀਂ ਕੋਈ ਖੜਿਆ ਗਿਆ।
ਸਾਰਾ ਕੰਮ ਕਰਦੇ ਹੋ?
ਮੈਂ ਖਲ ਫੀਡ ਦਾ ਹੀ ਕੰਮ ਕਰਦਾ।
ਸਨਰਾਈਜ਼ ਬੇਕਰੀ ਕਲਾਨੌਰ, ਸੁਬਾਹ ਸਾਢੇ ਤਿੰਨ ਵਜੇ ਦੀ ਗੱਲ ਹੈ ਕਿ ਸਾਨੂੰ ਮੇਰੇ ਗੁਆਂਢੀ ਗੋਪੀ ਖਾਸ ਫੀਡ ਸਟੋਰ ਨੇ ਆਣ ਕੇ ਘਰ ਸਾਡੇ ਦੱਸਿਆ ਕਿ ਤੁਹਾਡੀ ਡਾਕਟਰ ਸਾਹਿਬ ਦੁਕਾਨ ਖੁੱਲ੍ਹੀ ਹੈ, ਦੁਕਾਨ 'ਚ ਚੋਰੀ ਹੋ ਚੁੱਕੀ ਹੈ। ਜੇ ਪ੍ਰਸ਼ਾਸਨ ਕੋਲ ਗਏ ਆ, ਪ੍ਰਸ਼ਾਸਨ ਧਿਆਨ ਨਹੀਂ ਦਿੰਦਾ, ਕਹਿੰਦਾ ਚੌਂਕੀਦਾਰ ਰੱਖੋ ਜੀ। ਚੌਂਕੀਦਾਰ ਅਸੀਂ ਥੋੜ੍ਹਾ ਰੱਖਣਾ ਚੌਂਕੀਦਾਰ, ਤੁਸੀਂ ਰਾਤ ਨੂੰ ਗਸ਼ਤ ਕਰ ਲਓ, ਕਾਹਦੀ ਗੱਲ, ਗਸ਼ਤ ਬੰਦ ਕਰ ਦੇਣੀ ਹੈ, ਗਸ਼ਤ ਬਿਲਕੁਲ ਬੰਦ ਕੀਤੀ ਹੈ ਇਹਨਾਂ ਨੇ। ਆਪਾਂ ਪ੍ਰਸ਼ਾਸਨ ਦੇ ਇਹੋ ਗਿਆ ਕਿ ਪ੍ਰਸ਼ਾਸਨ ਧਿਆਨ ਰੱਖੇ ਸਾਡਾ ਕਿ ਆਪਾਂ ਚੌਂਕੀਦਾਰ ਕਿਸ ਤਰ੍ਹਾਂ ਰੱਖ ਸਕਦੇ ਹਾਂ। ਚੌਂਕੀਦਾਰ ਮੈਂ ਰੱਖਿਆ ਚੌਂਕੀਦਾਰ, ਚੌਂਕੀਦਾਰ ਨੇ ਵੀ ਚੋਰੀਆਂ ਕਰਾਤੀਆਂ ਸਾਡੀਆਂ। ਹਾਂਜੀ, ਅਤੇ ਉਹ ਮੇਰਾ ਬਾਈ ਹਜ਼ਾਰ ਨੌ ਸੌ ਤੀਹ ਰੁਪਈਏ ਗੱਲੇ 'ਚੋਂ ਕੱਢ ਕੇ ਲੈ ਗਏ ਨੇ, ਬਾਕੀ ਫਰਿੱਜ 'ਚੋਂ ਸਮਾਨ ਪੀਣ ਖਾਣ ਵਾਲਾ ਉਹ ਲੈ ਗਏ ਨੇ। ਹਾਂਜੀ, ਆਪਾਂ ਪ੍ਰਸ਼ਾਸਨ ਕੋਲ ਮੰਗਦੇ ਹਾਂ, ਫਾਇਦਾ ਮੰਗਦੇ ਹਾਂ ਕਿ ਸਾਨੂੰ ਇਹਦਾ ਕੋਈ ਚੋਰ ਲੱਭਣ, ਲੱਭ ਕੇ ਸਾਨੂੰ ਇਹ ਮੇਰੀ ਬੇਨਤੀ ਕਰਨੇ। ਹਾਂਜੀ,
ਨਹੀਂ, ਇਹ ਜੋ ਰਾਤ ਤੁਹਾਡੀ ਚੋਰੀ ਹੋਈ ਆ ਤੇ ਤੁਹਾਨੂੰ ਕਿੰਨੇ ਵਜੇ ਸਵੇਰੇ ਪਤਾ ਲੱਗਾ?
ਸਵੇਰੇ ਚਾਰ ਵਜੇ ਸਾਨੂੰ ਦੱਸਿਆ ਜੀ, ਜਦ ਗੋਪੀ ਫੀਡ ਸਟੋਰ ਨੇ ਆਣ ਕੇ ਘਰ ਜਾ ਕੇ ਦੱਸਿਆ ਕਿ ਤੁਹਾਡੀ ਚੋਰੀ ਡਾਕਟਰ ਸਾਹਿਬ ਹੋ ਗਈ ਹੈ। ਹਾਂਜੀ, ਕੋਈ ਪ੍ਰਸ਼ਾਸਨ ਕੋਈ ਕਰਦਾ ਨਹੀਂ। ਪ੍ਰਸ਼ਾਸਨ ਕਹਿੰਦਾ ਤੁਸੀਂ ਜੀ, ਮੈਂ ਕਿਹਾ ਜੀ ਸਾਡੀ ਐਫ ਆਈ ਦਰਜ ਕਰੋ। ਕਹਿੰਦਾ ਐਫ ਆਈ ਦਰਜ ਕਰਕੇ ਕੀ ਕਰੋਗੇ ਤੁਸੀਂ, ਕਚਹਿਰੀ ਘੁੰਮੋ। ਮੈਂ ਕਚਹਿਰੀ ਅਸੀਂ ਘੁੰਮਣਾ, ਤੁਹਾਨੂੰ ਲੋਕ ਘੁੰਮਾ, ਤੁਸੀਂ ਐਫ ਆਈ ਦਰਜ ਕਰੋ। ਅਸੀਂ
ਨਹੀਂ, ਜੇ ਹੁਣ ਚੋ- ਚੋਰੀ ਹੋਈ ਆ, ਤੁਸੀਂ ਸਵੇਰੇ ਥਾਣੇ ਪਹੁੰਚੇ ਹੋ ਤੇ ਪੁਲਿਸ ਪ੍ਰਸ਼ਾਸਨ ਕਿੰਨੀ ਕੁ ਲੇਟ ਆਇਆ?
ਪੁਲਿਸ ਉਹ ਤਾਂ ਸਾਡੇ ਨਾਲ ਹੀ ਆ ਗਈ ਹੈ, ਆਹ ਨਾਲ ਹੀ ਆ ਗਿਆ। ਹਾਂਜੀ, ਉਹ ਨਾਲ ਆ ਗਿਆ ਜੀ। ਇਹਨੂੰ ਕਹਿੰਦਾ ਕਿ ਤੁਸੀਂ ਐਫ ਆਈ ਦਰਜ ਕਿਉਂ ਕਰਾਉਣੀ ਹੈ? ਮੈਂ ਐਫ ਆਈ ਕਰੋ ਦਰਜ। ਕਹਿੰਦਾ ਨਹੀਂ, ਆਪਣੀ ਆਪ ਕਰਨੀ ਐਫ ਆਈ ਦਰਜ, ਕਿ ਤੁਸੀਂ ਕਚਹਿਰੀਆਂ ਘੁੰਮੋਗੇ। ਮੈਂ ਕਚਹਿਰੀਆਂ ਅਸੀਂ ਘੁੰਮਣਾ ਵਾ, ਅਸੀਂ ਰੋਡਾਂ ਘੁੰਮਣਾ ਵਾ।
ਜਾਂ ਫਿਰ ਤਾਂ ਜਿਹੜਾ ਚੋਰੀ ਹੋਈ ਦਿਓ ਪੈਸੇ, ਤੁਸੀਂ ਆਪਣੇ ਕੋਲੋਂ ਦਿਓ।
ਦਸ ਦਿਨ ਦੇ ਵਿੱਚ ਘੱਟੋ ਘੱਟ ਵੀਹ ਬਾਈ ਚੋਰੀਆਂ ਹੋ ਗਈਆਂ ਨੇ, ਦਸ ਦਿਨ ਦੇ ਵਿੱਚ ਹੀ ਵੀਹ ਬਾਈ ਚੋਰੀਆਂ ਹੋ ਗਈਆਂ ਨੇ।
ਹਾਂ ਨਹੀਂ।
ਪੰਜ ਦਿਨ ਪਹਿਲਾਂ ਸਿਮਰਨ ਮੈਡੀਕਲ ਸਟੋਰ ਦੀ ਹੋਈ ਆ, ਫਿਰ ਉਹਦੀ ਬਾਬੇ ਦੀ ਮੈਣੀ ਦੀ ਹੋਈ ਆ, ਇਲੈਕਟ੍ਰੀਸ਼ਨ ਵਾਲੇ ਦੀ, ਅਲੀ ਸ਼ੀਸ਼ਿਆਂ ਵਾਲੇ ਦੀ ਹੋਈ ਆ। ਦਸਾਂ ਪੰਦਰਾਂ ਦਿਨਾਂ 'ਚ ਹੀ ਪੰਦਰਾਂ ਵੀਹ ਪੰਜੀ ਚੋਰੀਆਂ ਹੋ ਚੁੱਕੀਆਂ ਨੇ।
ਪੰਜ ਮਿੰਟ ਪਹਿਲਾਂ ਸਵਿਫਟ ਗੱਡੀ ਉੱਥੋਂ ਚੋਰੀ ਕਰਕੇ ਲੈ ਚੱਲੇ ਸੀਗੇ। ਲੋਕ ਖੋਲਿਆ ਸੀਗਾ ਬਾਹਰਲਾ, ਬੱਸ ਸਟਾਰਟ ਨਹੀਂ ਹੋਈ ਉਹਨਾਂ ਕੋਲ। ਸਿਰਫ ਪੰਜ ਮਿੰਟ ਪਹਿਲਾਂ ਗਵਾਨ ਰੋਡ ਤੇ ਕੁਲ- ਖਹਿਰਾ ਕਲੋਨੀ ਦੇ ਵਿੱਚੋਂ ਸਵਿਫਟ ਗੱਡੀ।
ਕਿਆ ਹੋ ਗਿਆ?
ਬਚਾਅ ਹੋ ਗਿਆ, ਫੜੇ ਗਏ ਨੇ ਹੋਣੀ ਪੰਜ ਮਿੰਟ ਪਹਿਲਾਂ ਹੀ।
ਜੇ ਪੁਲਿਸ ਪ੍ਰਸ਼ਾਸਨ ਦੀ ਗੱਲ ਕਰਦੇ ਆ ਤੇ ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ?
ਸਭ ਦੀਆਂ ਅੱਖਾਂ ਬੰਦ ਨੇ ਜੀ, ਦੁਕਾਨਦਾਰ ਬਿਲਕੁਲ ਸੇਫ ਨਹੀਂ ਹੈਗਾ। ਬਸ ਇੱਕੋ ਮੰਗ ਕਰਦੇ ਆ ਕਿ
ਦਿਨੇ ਵੀ ਨਹੀਂ ਸੇਫ ਹੈਗਾ ਜੀ, ਦਿਨੇ ਵੀ ਨਹੀਂ ਸੇਫ ਹੈਗਾ। ਦਿਨੇ ਵੀ ਅ, ਲੁੱਟਾਂ ਖੋਹਾਂ ਕਰਨ ਵਾਲੇ ਦਿਨੇ ਫਿਰਦੇ ਰਹਿੰਦੇ ਨੇ ਤੇ ਰਾਤ ਨੂੰ ਆਣ ਕੇ ਆਪਣਾ ਕੰਮ ਕਰ ਜਾਂਦੇ ਨੇ। ਦੁਕਾਨਦਾਰ ਤੇ ਕਿਸੇ ਬੰਨੇ ਵੀ ਨਹੀਂ ਹੈਗਾ, ਉਹਨਾਂ ਰਾਖੀ ਆਪ ਕਰਨੀ ਪੈਣੀ ਹੈ ਜੀ। ਪੁਲਿਸ ਤੇ ਸਾਨੂੰ ਵਿਸ਼ਵਾਸ ਨਹੀਂ ਹੈਗਾ।
ਹੁਣ ਇਹ ਤੁਹਾਨੂੰ ਦੁਕਾਨ ਦੇ ਅੰਦਰ ਹਾਲਾਤ ਦਿਖਾਉਣ ਜਾ ਰਹੇ ਆ ਵੀ ਆਹ ਦੇਖੋ ਦੁਕਾਨ ਦੇ ਜਿਹੜੇ ਤਾਲੇ ਨੇ, ਆਹ ਜਿਹੜਾ ਤਾਲਾ ਮੈਂ ਆਪਣੇ ਭਾਈ ਨੂੰ ਤਾਲੇ ਲਿਖਾਇਆ ਜਾਵੇ। ਆਹ ਵੇਖੋ ਜਿਹੜਾ ਤਾਲਾ, ਮੇਨ ਤਾਲਾ ਜਿਹੜਾ, ਇਹਨੂੰ ਵੇਖੋ ਕਿਸ ਹਾਲਾਤ ਦੇ ਵਿੱਚ ਉਹ ਲਿਆਉਂਦਾ। ਉਹਦਾ ਮੇਨ ਤਾਲੇ ਆ, ਉਹ ਵੀ ਤੁਹਾਨੂੰ ਦਿਖਾਉਣ ਜਾ ਰਹੇ ਆ ਵੀ ਮੇਨ ਤਾਲਿਆਂ ਵੇਖੋ ਕੀ ਹਾਲਾਤ ਕੀਤੇ ਗਏ ਨੇ ਤੇ ਕਿੱਥੇ ਤੋੜੇ ਗਏ ਨੇ। ਆਹ ਜਿਹੜਾ ਮੇਨ ਦਰਵਾਜ਼ੇ ਦਾ ਲਾਕਟ ਆ, ਇਹਨੂੰ ਲੱਗਾ, ਦੇਖੋ ਵੀ ਇਹਨੂੰ ਕਿਸ ਤਰ੍ਹਾਂ ਇਹਨੂੰ ਮਰੋੜਿਆ ਗਿਆ, ਤੋੜਿਆ ਗਿਆ ਵਾ। ਪਰ ਇਹ ਕਿਹੜੇ ਹੁਣ ਇੱਥੇ ਚੀਜ਼ਾਂ ਨੇ ਜਿਨ੍ਹਾਂ ਨਾਲ ਵੇਖੋ ਵੀ ਐਡਾ ਹਾਰਡ ਹੋਣ ਦੇ ਬਾਵਜੂਦ ਵੀ ਇਹਨੂੰ ਤੋੜ ਦਿੱਤਾ ਗਿਆ। ਆਹ ਦੂਜੇ ਲਾਕ ਵੇਖੋ ਵੀ ਇਹਨਾਂ ਦੇ ਕੀ ਹਾਲਾਤ ਬਣੇ ਨੇ। ਹਾਂਜੀ ਭਾਈ, ਕਿੰਨਾ ਕੁ ਨੁਕਸਾਨ ਕੀਤਾ ਉਹਨਾਂ ਨੇ?
ਭਾਈ, ਤੀਹ ਕੁ ਹਜ਼ਾਰ ਦਾ ਨੁਕਸਾਨ ਆਪਣਾ ਹੋਇਆ ਅਤੇ ਪਹਿਲਾਂ ਤਾਂ ਇਹਨਾਂ ਨੇ ਗੱਲੇ ਗੁੱਲੇ ਤੋੜੇ ਨੇ ਸਾਡੇ ਅਤੇ ਲਾਕ ਲੂਕ ਵੀ ਟੁੱਟੇ, ਲਾਕ ਵੀ ਸਾਡੇ ਸਾਰੇ ਮਹਿੰਗੇ ਸੀ।
ਹਾਂਜੀ, ਇਹ ਸਾਡੇ ਕੋਲ ਦਰਖਾਸਤ ਆਈ ਸੀਗੀ ਵੀ ਰਾਤ ਜਿਹੜੀ ਉਹ ਚੋਰੀਆਂ ਹੋਈਆਂ ਇੱਥੇ ਦੁਕਾਨਾਂ ਦੇ ਵਿੱਚ। ਉਹਦੇ ਸਬੰਧ ਦੇ ਵਿੱਚ ਅਸੀਂ ਕੋਈ ਵਿਅਕਤੀ ਜਿਹੜੇ ਸ਼ੱਕੀ ਵਿਅਕਤੀ ਨੇ ਉਹਨਾਂ ਦੇ ਮਗਰ ਲੱਗੇ ਹੋਏ ਹਾਂ, ਜਿਹਦੇ 'ਚੋਂ ਇੱਕ ਜਿਹੜਾ ਓਲਡ ਮੁਕੱਦਮੇ ਦੇ ਵਿੱਚ ਦੋਸ਼ੀ ਸੀਗਾ ਜੀ, ਉਹ ਗ੍ਰਿਫਤਾਰ ਵੀ ਕੀਤਾ ਵਾ ਅੱਜ। ਉਹ ਵੀ ਚੋਰੀ ਦੇ ਮੁਕੱਦਮੇ ਸਾਨੂੰ ਲੋੜੀਂਦਾ ਸੀਗਾ ਅਤੇ ਹੋਰ ਵੀ ਲੱਗਦਾ ਵੀ ਅਸੀਂ ਜਲਦੀ ਜਿਹੜੀ ਉਹ ਰਿਕਵਰੀ ਕਰਕੇ, ਮਤਲਬ ਚੋਰ ਫੜ ਕੇ ਰਿਕਵਰੀ ਕਰ ਲਾਂਗੇ ਜੀ। ਇਹ ਛੇ ਸੱਤ ਦਾ ਤਾਂ ਪਤਾ ਲੱਗਾ ਵੀ ਪੰਜ ਛੇ ਦੁਕਾਨਾਂ ਟੁੱਟੀਆਂ ਨੇ ਅਤੇ ਬਾਕੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਤੇ ਜਲਦ ਤੋਂ ਜਲਦ ਜਿਹੜਾ ਵਾ ਮਸਲਾ ਸੋਲਵ ਕਰ ਲਾਂਗੇ ਸਾਰਾ। ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਵਿੱਚ ਆਪਾਂ ਦੋਸ਼ੀ ਵੀ ਅਰੈਸਟ ਕਰ ਲਾਂਗੇ ਅਤੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਜੀ।
ਤੇ ਨੁਕਸਾਨ ਕਿੰਨਾ ਹੋਇਆ ਤੁਹਾਡੇ ਹਿਸਾਬ ਨਾਲ?
ਨੁਕਸਾਨ ਦੀ ਕੋਈ ਡਿਟੇਲ ਅਜੇ ਦੇ ਰਹੇ ਨੇ, ਇੱਕ ਦੋ ਦੁਕਾਨਾਂ ਨੇ ਦਿੱਤੀ ਆ, ਬਾਕੀਆਂ ਕੋਲੋਂ ਵੀ ਆਪਾਂ ਲੈ ਰਹੇ ਹਾਂ। ਸਾਰੀ ਡਿਟੇਲ ਲੈ ਲਾਂਗੇ ਅਤੇ ਫਿਰ ਉਹਦੀ ਆਪਾਂ ਜਾਂਚ ਕਰਕੇ ਅਤੇ ਸਾਰਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਅਸੀਂ ਮ- ਮੁਸਤੈਦੀ ਰੱਖ ਰਹੀ ਹੈ ਜੀ ਪੁਲਿਸ, ਅਤੇ ਰਾਤ ਦੀ ਹੁਣ ਗਸ਼ਤ ਜਿਹੜੀ ਉਹ ਸ਼ੁਰੂ ਕੀਤੀ ਹੋਈ ਆ ਅਤੇ ਉਹ ਮਤਲਬ ਕਸਬਾ ਕਾਫੀ ਵੱਡਾ ਵਾ, ਜਦੋਂ ਮਤਲਬ ਆਪਾਂ ਦੂਸਰੀ ਸਾਈਡ ਨੂੰ ਪਾਰਟੀ ਜਾਂਦੀ ਆ ਅਤੇ ਦੂਸਰੇ ਬੰਨਿਓ ਬੰਦੇ ਜਿਹੜੇ ਉਹ ਕੰਮ ਕਰ ਜਾਂਦੇ ਨੇ ਆਪਣਾ।
ਆਉਣ ਵਾਲੇ ਸਮੇਂ 'ਚ ਕੀ?
ਇਸ ਕਰਕੇ ਅਸੀਂ ਚਾਰਾ ਕਰ ਰਹੇ ਹਾਂ ਵੀ ਇਹਦੀ ਆਪਣੀ ਸਾਡੀ ਪੁਲਿਸ ਪਾਰਟੀ ਗਸ਼ਤ ਵਧਾਈ ਜਾਵੇ ਜੀ।
ਨਸ਼ੇ ਦੇ ਸੰਬੰਧ ਵਿੱਚ ਵੀ ਅਸੀਂ ਸੈਮੀਨਾਰ ਵੀ ਲਗਾ ਰਹੇ ਹਾਂ ਅਤੇ ਬੰਦੇ ਵੀ ਜਿਹੜੇ ਉਹ ਅਰੈਸਟ ਕੀਤੇ ਹੋਏ ਨੇ ਸਾਡੇ ਕੋਲ, ਇਹ ਮੁਕੱਦਮੇ ਜਿਹੜੇ ਉਹ ਦਰਜ ਕੀਤੇ ਨੇ। ਉਹਦੇ ਵਿੱਚ ਆਪਾਂ ਜਿਹੜੇ ਡਰੋਨ ਐਕਟੀਵਿਟੀ ਦੇ ਵਿੱਚ ਜਿਹੜੇ ਬੰਦੇ ਇਨਵੋਲਵ ਸੀਗੇ ਅਤੇ ਉਹ ਅਰੈਸਟ ਕੀਤੇ ਨੇ ਅਤੇ ਮਤਲਬ ਉਹਨਾਂ 'ਤੇ ਵੀ ਕਾਰਵਾਈ ਚੱਲ ਰਹੀ ਹੈ ਜੀ। ਉਹ ਵੀ ਵੱਧ ਤੋਂ ਵੱਧ ਸਾਡੀ ਕੋਸ਼ਿਸ਼ ਹੈ ਵੀ ਜਲਦੀ ਤੋਂ ਜਲਦੀ ਜਿਹੜੇ ਇਹਦੇ ਨਾਲ ਰਿਲੇਟਡ, ਨਸ਼ੇ ਨਾਲ ਰਿਲੇਟਡ ਦੋਸ਼ੀ, ਉਹ ਵੀ ਗ੍ਰਿਫਤਾਰ ਕੀਤੇ ਜਾਣ ਜੀ।